ਮੰਡਲ ਦੇ ਵਿੱਚ ਸੀ। ਸਰਦਾਰ ਹਰਜੀਤ ਸਿੰਘ ਗਰੇਵਾਲ ਜੀ, ਉਹਨਾਂ ਵੱਲੋਂ ਨਿਰਦੇਸ਼ ਸੀ ਕਿ ਸਿਰਫ ਚਾਰ ਬੰਦੇ ਬੋਲਣਗੇ। ਸਟੇਜ ਸੈਕਟਰੀ ਦੀ ਭੂਮਿਕਾ ਖੰਨਾ ਜ਼ਿਲ੍ਹੇ ਦੇ ਮਹਾਮੰਤਰੀ ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ ਨਿਭਾ ਰਹੇ ਸੀ। ਜਤਿੰਦਰ ਸ਼ਰਮਾ ਜੀ ਨੂੰ ਗਰੇਵਾਲ ਸਾਹਿਬ ਵੱਲੋਂ ਨਿਰਦੇਸ਼ ਸੀ ਕਿ ਸਿਰਫ ਚਾਰ ਬੰਦੇ ਬੋਲਣਗੇ। ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਬਤੌਰ ਜ਼ਿਲ੍ਹਾ ਪ੍ਰਧਾਨ ਸਭ ਦਾ ਸਵਾਗਤ ਕਰਨਗੇ ਤੇ ਸਭ ਨੂੰ ਜੀਓ ਆਇਆਂ ਆਖਣਗੇ। ਉਸ ਤੋਂ ਬਾਅਦ ਪ੍ਰਦੀਪ ਗਰਗ ਜੀ ਬੋਲਣਗੇ। ਉਸ ਤੋਂ ਬਾਅਦ ਸਰਦਾਰ ਇੰਦਰ ਇਕਬਾਲ ਸਿੰਘ ਜੀ ਅਟਵਾਲ, ਵਾਈਸ ਪ੍ਰੈਜ਼ੀਡੈਂਟ ਜਿਹੜੇ ਨੇ, ਮੀਤ ਪ੍ਰਧਾਨ ਭਾਰਤੀ ਜਨਤਾ ਪਾਰਟੀ, ਉਹ ਬੋਲਣਗੇ ਤੇ ਅਖੀਰ ਦੇ ਵਿੱਚ ਜੋ ਮੁੱਖ ਮਹਿਮਾਨ ਨੇ, ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਨੇ, ਸਰਦਾਰ ਹਰਜੀਤ ਸਿੰਘ ਜੀ ਗਰੇਵਾਲ ਸਾਹਿਬ ਬੋਲਣਗੇ, ਹੋਰ ਕਿਸੇ ਨੇ ਨਹੀਂ ਬੋਲਣਾ। ਬਟ ਚਲੋ, ਉਸ ਇਕੱਠ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਪ੍ਰੋਟੋਕੋਲ ਸੀ ਵੀ ਚਾਰ ਬੰਦੇ ਸਟੇਜ ਤੇ ਬਹਿਣਗੇ, ਬਟ ਫਿਰ ਵੀ ਗਰੇਵਾਲ ਸਾਹਿਬ ਤੇ ਸਾਰੇ ਬੰਦਿਆਂ ਨੇ ਇਸ ਗੱਲ ਦਾ ਫੈਸਲਾ ਕੀਤਾ ਕਿ ਨਹੀਂ, ਜਿਹੜੇ ਮੋਰਚਿਆਂ ਦੇ ਪ੍ਰਧਾਨ ਨੇ ਤੇ ਜਿਹੜੇ ਮਹਾਮੰਤਰੀ ਨੇ ਤੇ ਉਸ ਮੰਡਲ ਦੇ ਪ੍ਰਧਾਨ, ਉਹਨਾਂ ਨੂੰ ਸਟੇਜ ਤੇ ਬਿਠਾਓ। ਅਸੀਂ ਜਿਹੜੀ ਮੇਨ ਲੀਡਰਸ਼ਿਪ ਸੀ, ਉਹਨਾਂ ਸਾਰਿਆਂ ਨੂੰ ਸਟੇਜ ਤੇ ਬਿਠਾਇਆ, ਜਿਹਦੇ ਵਿੱਚ ਮਹਿਲਾ ਮੋਰਚੇ ਦੇ ਜੋ ਪਹਿਲੀ ਲਾਈਨ ਦੇ ਵਿੱਚ ਸਾਡੇ ਨਾਲ ਬੈਠੇ ਮਹਿਲਾ ਮੋਰਚੇ ਦੇ ਪ੍ਰਧਾਨ ਜਸਵੀਰ ਕੌਰ, ਭਜਨ ਸਿੰਘ ਚਾਪੜਾ, ਮਹਿਲਾ ਮੋਰਚੇ ਦੇ ਕਾਰਕੁਨ ਨੇ ਨੀਤੂ ਸਿੰਘ, ਭੁਪਿੰਦਰ ਚੀਮਾ, ਹਰਜੀਤ ਗਰੇਵਾਲ, ਇੰਦਰ ਇਕਬਾਲ ਸਿੰਘ ਅਟਵਾਲ, ਪਰਮਜੀਤ ਸਿੰਘ ਕੈਂਥ ਤੇ ਪ੍ਰਦੀਪ ਗਰਗ। ਸਟੇਜ ਸਕੱਤਰ ਸੀਗੇ ਜਤਿੰਦਰ ਸ਼ਰਮਾ ਜੀ, ਚਲਾ ਰਿਹਾ ਬਾਖੂਬੀ ਚੱਲ ਰਿਹਾ, ਸਾਰੇ ਬਹੁਤ ਪੀਸਫੁਲੀ ਕੰਮ ਚੱਲ ਰਿਹਾ। ਬੈਕ ਸਾਈਡ ਤੇ ਸਾਰੇ ਮੋਰਚਿਆਂ ਦੇ ਪ੍ਰਧਾਨ ਬੈਠੇ ਸੀ, ਪਰ ਇੱਕੋ ਇੱਕ ਮੋਰਚੇ ਦਾ ਪ੍ਰਧਾਨ ਸੀ ਜਿਹਨੂੰ ਸਭ ਤੋਂ ਪਹਿਲਾਂ ਮੂਹਰੇ ਸਟੇਜ ਤੇ ਬਿਠਾਇਆ ਗਿਆ ਸੀ, ਉਹ ਸੀ ਮਹਿਲਾ ਮੋਰਚੇ ਦੇ ਪ੍ਰਧਾਨ ਜਸਵੀਰ ਕੌਰ। ਉਹਨਾਂ ਦੇ ਹਸਬੈਂਡ ਗੁਲਜ਼ਾਰ ਖੰਨਾ ਜੀ ਪਹਿਲਾਂ ਐਸਸੀ ਮੋਰਚੇ ਦੇ ਵਿੱਚ ਕੰਮ ਕਰਦੇ ਸੀਗੇ ਬਤੌਰ ਸੈਕਟਰੀ ਤੇ ਪ੍ਰਭਾਰੀ ਸੀਗੇ ਉਹ ਮੋਹਾਲੀ ਦੇ ਐਸਸੀ ਮੋਰਚੇ ਦੇ। ਉਹਨਾਂ ਨੇ ਜਦੋਂ ਮੈਂ ਪ੍ਰਧਾਨ ਬਣਿਆ, ਮੈਨੂੰ ਆ ਕੇ ਬੇਨਤੀ ਕਰੀ ਕਿ ਮੈਂ ਸਟੇਟ 'ਤੇ ਕੰਮ ਨਹੀਂ ਕਰਨਾ, ਮੇਰੀ ਨਹੀਂ ਬਣਦੀ ਉੱਤੇ ਸਟੇਜ ਦੇ ਵਿੱਚ, ਮੈਨੂੰ ਉਹਨਾਂ ਦਾ ਬਿਹੇਵੀਅਰ ਚੰਗਾ ਨਹੀਂ ਲੱਗਦਾ, ਮੈਂ ਤੁਹਾਡੇ ਨਾਲ ਜ਼ਿਲ੍ਹੇ 'ਤੇ ਕੰਮ ਕਰਨਾ। ਮੈਂ ਸਾਰੀ ਟੀਮ ਨਾਲ ਸਲਾਹ ਕਰਕੇ ਉਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਬਤੌਰ ਮੀਤ ਪ੍ਰਧਾਨ ਉਹਨਾਂ ਨੂੰ ਜ਼ਿਲ੍ਹੇ ਵਿੱਚ ਪਾਇਆ। ਕੰਮ ਚੱਲ ਪਿਆ, ਸਾਰਾ ਕੁਝ ਹੋ ਗਿਆ, ਅਨਾਉਂਸ ਹੋ ਗਈ ਜਥੇਬੰਦੀ। ਬਟ ਉਸ ਦਿਨ ਉਹਨਾਂ ਦੇ ਵਾਈਫ ਸਟੇਜ ਤੇ ਬੈਠੇ ਆ, ਉਹ ਸਾਹਮਣੇ ਥੱਲੇ ਬੈਠੇ ਆ, ਪਰ ਫਿਰ ਵੀ ਮੈਂ ਉੱਥੇ ਹੋਰ ਵਾਈਸ ਪ੍ਰੈਜ਼ੀਡੈਂਟ ਵੀ, ਸਾਡੇ ਅੱਠ ਵਾਈਸ ਪ੍ਰੈਜ਼ੀਡੈਂਟ, ਉਹ ਸਾਰੇ ਥੱਲੇ ਬੈਠੇ ਸੀ, ਅੱਠ ਸੈਕਟਰੀ ਸਾਡੇ ਥੱਲੇ ਬੈਠੇ ਸੀ, ਹੋਰ ਸਾਰੀ ਮੰਡਲਾਂ ਦੇ ਪ੍ਰਧਾਨ, ਇੱਕ ਪੈਲ ਮੰਡਲ ਦੇ ਪ੍ਰਧਾਨ ਭਜਨ ਸਿੰਘ ਚਾਪੜਾ ਸਟੇਜ ਤੇ ਬੈਠੇ ਸੀ ਕਿਉਂਕਿ ਉਹਨਾਂ ਦੇ ਮੰਡਲ ਦੇ ਵਿੱਚ ਕਾਰਿਆਕ੍ਰਮ ਸੀ। ਮੈਂ ਪ੍ਰੋਟੋਕੋਲ ਦੀ ਉਲੰਘਣਾ ਕਰਦੇ ਹੋਏ, ਬਿਨਾਂ ਸੀਨੀਅਰ ਲੀਡਰਸ਼ਿਪ ਨੂੰ ਪੁੱਛੇ ਹੋਏ, ਮੈਂ ਗੁਲਜ਼ਾਰ ਖੰਨਾ ਜੀ ਨੂੰ ਇਹ ਕਿਹਾ ਕਿ ਤੁਸੀਂ ਸਟੇਜ ਤੇ ਆ ਕੇ ਬੈਠ ਜਾਓ।
ਬਟ ਉਹਨਾਂ ਨੇ ਸਟੇਜ ਤੋਂ ਥੱਲੇ ਮੈਨੂੰ ਜਵਾਬ ਦਿੱਤਾ ਕਿ ਤੁਹਾਨੂੰ ਛੋਟੇ-ਮੋਟੇ ਲੋਕ ਅਸੀਂ ਦਿਖਦੇ ਨਹੀਂ, ਤੁਸੀਂ ਵੱਡੇ ਲੀਡਰ ਹੋ। ਚਲੋ ਮੈਂ ਇਗਨੋਰ ਕਰਤੀ ਗੱਲ, ਮੈਂ ਕਿਹਾ ਕੋਈ ਗੱਲ ਨਹੀਂ, ਸਾਡਾ ਪ੍ਰੋਗਰਾਮ ਹੈ, ਆਪਾਂ ਕੁਝ ਨਹੀਂ ਕਹਿਣਾ। ਪ੍ਰੋਗਰਾਮ ਸਮਾਪਤ ਹੋ ਗਿਆ, ਐਂਡ ਹੋ ਗਿਆ। ਗੁਲਜਾਰ ਖੰਨਾ ਜੀ ਸਟੇਜ ਤੇ ਆਏ, ਜਿਹਦੇ ਵਿੱਚ ਮੈਂ ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦਾ, ਕਿਉਂਕਿ ਅੱਗੇ ਤਾਂ ਮੈਂ ਉਹ ਚੀਜ਼ ਰਿਕਾਰਡਡ ਨਹੀਂ ਸੀ ਹੈ, ਅੱਗੇ ਰਿਕਾਰਡਡ ਹੈ ਸਾਰਾ ਕੁਝ। ਗੁਲਜਾਰ ਖੰਨਾ ਜੀ ਸਟੇਜ ਤੇ ਆਏ, ਸਟੇਜ ਤੇ ਆ ਕੇ ਉਹ ਆਹ ਬਿਹੇਵੀਅਰ ਕਰ ਰਹੇ ਹੈ। ਤੁਸੀਂ ਆਹ ਸਾਰੇ ਜਣੇ ਦੇਖੋ ਇਹ ਵੀਡੀਓ, ਤੁਸੀਂ ਸੁਣ ਸਕਦੇ ਹੋ, ਕੱਲੇ ਗੁਲਜਾਰ ਖੰਨਾ ਜੀ ਬੋਲ ਰਹੇ ਆ। ਉਹਨਾਂ ਨੂੰ ਆ ਗਾਲਾਂ ਕੱਢ ਰਹੇ ਨੇ ਬਹੁਤ। ਤੁਸੀਂ ਆਪਣੇ ਆਪ ਮੈਨੂੰ ਵੀ ਘੂਰ ਰਹੇ ਆ, ਦੇਖੋ ਤੁਸੀਂ ਮੈਨੂੰ ਗਲਤ ਬੋਲ ਰਹੇ ਹੋ ਬਹੁਤ। ਆਹ ਦੇਖੋ, ਆਹ ਦੇਖੋ, ਮੈਂ ਇੱਕ ਸ਼ਬਦ ਬੋਲਿਆ ਹੋਵਾਂ ਮੈਨਰੋ ਸਾਹਿਬ, ਰਾਏ ਸਾਹਿਬ ਜਾਂ ਬਾਈ ਜੀ, ਤੁਸੀਂ ਪੀਟੀਸੀ ਚੈਨਲ ਡੇਲੀ ਵਾਲੇ ਬੈਠੇ ਹੋ ਸਾਰੇ, ਇੱਕ ਸ਼ਬਦ ਵੀ ਮੈਂ ਬੋਲਿਆ ਹੋਵਾਂ ਜਾਂ ਹੋਰ ਕੋਈ ਬੰਦਾ ਬੋਲਿਆ ਹੋਵੇ। ਪ੍ਰਗਟ ਜੀ ਦੇਖੋ ਜੀ, ਰਾਏ ਸਾਹਿਬ, ਉਹ ਬੰਦਾ ਆਪ ਸਟੇਜ ਤੋਂ ਗਿਰਿਆ, ਤੁਸੀਂ ਦੇਖੋ ਸਾਰੇ ਜਣੇ। ਆਹ ਦੇਖੋ, ਆਹ ਦੇਖੋ ਹੁਣ ਕੀ ਕਰ ਰਿਹਾ ਉਹ। ਰੋਡ ਲੈ ਕੇ ਮਾਈਕ ਦੀ ਉਹਨੇ ਮਾਰੀ, ਮੇਰੇ ਹੱਥ ਵੱਢ ਦਿੱਤਾ। ਸਰਦਾਰ ਮਨਪ੍ਰੀਤ ਸਿੰਘ ਜੋ ਕਿਸਾਨ ਮੋਰਚੇ ਦੇ ਪ੍ਰਧਾਨ ਹੈ, ਉਹਨਾਂ ਦਾ ਹੱਥ ਤੇ ਟੱਕ ਵੱਜਿਆ, ਟਾਂਕੇ ਲੱਗੇ। ਮੇਰੇ ਦਫ਼ਤਰ ਸੈਕਟਰੀ, ਮੇਰੇ ਪੀਏ ਸਰਦਾਰ ਕੁਲਜੀਤ ਸਿੰਘ ਦੀਵਾ ਦੇ ਸੱਟਾਂ ਮਾਰੀਆਂ ਹੱਥ ਤੇ। ਬਟ ਪਾਰਟੀ ਵੱਲੋਂ ਹੁਕਮ ਸੀ ਕਿ ਤੁਸੀਂ ਵਿਦਇਨ ਪਾਰਟੀ ਜੇ ਕੋਈ ਮਸਲਾ ਹੋਏ ਵਿੱਚ ਨਿਬੇੜ ਲਓ। ਅਸੀਂ ਟਰਾਈ ਕਰਦੇ ਰਹੇ। ਫਿਰ ਤੁਹਾਡੇ ਅਗਲੇ ਅਗਲੇ ਸੁਣਨ ਵਾਲੀ ਗੱਲ ਹੈ ਜਿਹੜੀ ਬੜੀ ਸ਼ੌਕਿੰਗ ਗੱਲ ਹੈ, ਇੰਡੀਆ ਦਾ ਲੀਡਰ, ਇੰਡੀਆ ਦਾ ਸਪੋਕਸਪਰਸਨ, ਉਹਨਾਂ ਬਾਰੇ ਸ਼ਬਦਾਵਲੀ ਸੁਣੋ।
ਗਰੇਵਾਲ ਸਾਹਿਬ ਜਿਹੜੇ ਇੱਕ ਬੜੇ ਲੀਡਰ ਨੇ ਵੀ ਪਹੁੰਚੇ ਹੋਏ ਸੀ, ਪਰ ਉਹ ਦੇਖਿਆ ਕਿ ਜਾਂਦੇ ਹੋਏ ਬੜਾ ਤੜਕੇ ਦੇ ਵਿੱਚ ਉਹਨਾਂ ਨੇ ਸਾਫ਼ ਅਨਾਉਂਸਮੈਂਟ ਕੀਤੀ ਹੈ ਕਿ ਗੁਲਜ਼ਾਰ ਨੂੰ ਜਿਹੜਾ ਹੈ ਪਾਰਟੀ ਚੋਂ ਕੱਢ ਦਿੱਤਾ ਜਾਵੇ, ਪਾਰਟੀ ਚੋਂ ਕਢਾ ਦਾਂਗੇ। ਇਹਦੇ ਵਾਸਤੇ ਕੀ ਕਹਿਣਾ?
ਸੁਣੋ ਜੀ,
ਵੀਰ ਜੀ, ਗੱਲ ਸਕਦੀ ਹੈ। ਹਰਜੀਤ ਗਰੇਵਾਲ ਸਾਹਿਬ ਉਮਰ ਜ਼ਿਆਦਾ ਹੋ ਗਈ, ਹੋ ਸਕਦਾ ਮੈਂਟਲੀ ਅਪਸੈਟ ਹੋ ਗਈ ਹੋਣ, ਜਾਂ ਹੋ ਸਕਦਾ ਉਹਨਾਂ ਦੇ ਨਜ਼ਰਾਂ ਨੇ ਧੋਖਾ ਖਾ ਲਿਆ ਹੋਵੇ, ਜਾਂ ਹੋ ਸਕਦਾ ਉਹ ਬੈਠ ਕੇ ਆਪਣੇ ਆਪ ਬਹੁਤ ਜ਼ਿਆਦਾ ਸਪੋਕਸਮੈਨ ਕਹਿੰਦੇ ਨੇ, ਬਹੁਤ ਜ਼ਿਆਦਾ ਬੁਲਾ ਰੱਖਦੇ ਨੇ, ਪਰ ਇੰਨਾ ਹੈ ਨਹੀਂ ਜਿੰਨਾ ਉਹ ਆਪਣੇ ਆਪ ਨੂੰ ਕਹਿੰਦੇ ਨੇ।
ਗਲਤ ਸ਼ਬਦ ਵਰਤਦੇ, ਕਹਿੰਦੇ ਉਹਨਾਂ ਨੇ ਕੁਝ ਖਾ ਲਿਆ ਮੈਂਟਲੀ ਅਪਸੈਟ, ਏਦਾਂ ਦੇ ਲਫ਼ਜ਼ ਬੋਲੇ।
ਜੇ ਉਹ ਇੰਨਾ ਹੀ ਪਾਰਟੀ ਦੇ ਵਧੀਆ ਹੁੰਦਾ ਤਾਂ ਪਾਰਟੀ ਉਹਨਾਂ ਨੂੰ ਵਧੀਆ ਰੁਤਬਾ ਨਾ ਦਿੰਦੀ। ਜਿ- ਜਿਸ ਰੁਤਬੇ ਦੇ ਨਾਲ ਉਹ ਬੈਠੇ ਨੇ, ਜਿਸ ਰੁਤਬੇ ਦੇ ਨਾਲ ਬੈਠ ਕੇ ਉਹਨਾਂ ਨੇ ਕੰਮ ਕੀਤਾ, ਸਾਨੂੰ ਮਰਦਿਆਂ ਨੂੰ ਦੇਖਿਆ, ਮੀਆਂ ਬੀਬੀ ਨੂੰ ਵਰਤਿਆਂ ਨੂੰ ਦੇਖਿਆ, ਕਿ ਉਹ ਮੌਕੇ ਤੇ ਮੌਜੂਦ ਸੀ, ਕਿ ਉਹ ਹਟਾ ਨਹੀਂ ਸਕਦੇ, ਕਿ ਉਹ ਰੋਕ ਨਹੀਂ ਸਕਦੇ।
ਹੁਣ ਬੇਨਤੀ ਇਹ ਹੈ, ਅਸੀਂ ਫਿਰ ਵੀ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਸੀ। ਪਾਰਟੀ ਦੇ vice president, former general secretary Sardar Vikram Singh Vikramjit Singh ji Cheema ਸਾਹਿਬ ਤੇ ਸਤਿਕਾਰਯੋਗ ਸਰਦਾਰ ਇੰਦਰ ਇਕਬਾਲ ਸਿੰਘ ਜੀ ਟਵਾਲ ਸਾਹਿਬ, ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ, ਉਹ ਦੋਵੇਂ ਜਣੇ ਗੁਲਜ਼ਾਰ ਖੰਨਾ ਜੀ ਕੋਲ ਤੇ ਭੈਣ ਜੀ ਜਸਵੀਰ ਕੌਰ ਕੋਲ ਗਏ ਉਹਨਾਂ ਦੇ ਘਰ। ਉਹਨਾਂ ਨੂੰ ਕਿਹਾ ਕਿ ਜੇ ਫਿਰ ਵੀ ਕੋਈ ਗਲਤੀ, ਮੈਂ ਉਸ ਦਿਨ ਵੀ ਇੱਕ ਸ਼ਬਦ ਕੀਤਾ ਸੀ, ਅੱਜ ਵੀ ਮੈਂ ਉਸੇ ਸ਼ਬਦ ਤੇ ਕਾਇਮ ਹਾਂ। ਗੁਰਬਾਣੀ ਸੇ ਲਿਖਿਆ, ਨਿਵੇਂ ਸੋ ਗੌਰਾ ਹੋਏ। ਮੇਰੇ 'ਚ ਕੋਈ ਟੈਂ ਨਹੀਂ, ਕੋਈ ਹੰਕਾਰ ਨਹੀਂ। ਆਪਾਂ ਤਾਂ ਤੁਹਾਡੇ ਵੀ ਭਰਾ ਵਾਂ, ਉਹਨਾਂ ਦੇ ਵੀ ਭਰਾ ਵਾਂ, ਸਾਡਾ ਕਿਸੇ ਨਾਲ ਕੋਈ ਨਿੱਜੀ ਨਹੀਂ ਹੈ। ਬਟ ਪਾਰਟੀ ਦਾ ਇੱਕ ਡੈਕੋਰਮ ਹੁੰਦਾ, ਇੱਕ ਡਿਸਿਪਲਿਨ ਹੁੰਦਾ, ਜਿਹੜਾ ਕਿ ਹਮੇਸ਼ਾ ਫੋਲੋ ਹੋਣਾ ਚਾਹੀਦਾ। ਮੈਂ ਉਹਨਾਂ ਦੇ ਘਰ ਗਿਆ, ਮੈਂ ਉੱਥੇ ਜਾ ਕੇ ਵਿਕਰਮ ਚੀਮਾ ਜੀ ਸੀ ਨਾਲ, ਸਾਰੀ ਟੀਮ ਸੀ ਨਾਲ, ਜਤਿੰਦਰ ਸ਼ਰਮਾ ਜੀ ਸੀ ਨਾਲ, ਸਾਰੇ ਜਣੇ ਨਾਲ ਸੀ। ਅਸੀਂ ਉੱਥੇ ਜਾ ਕੇ ਕਿਹਾ ਕਿ ਫਿਰ ਵੀ ਜੇ ਤੁਹਾਡੇ ਗੱਲ ਦਿਲ ਨੂੰ ਕੋਈ ਠੇਸ ਪਹੁੰਚੀ ਹੈ ਤਾਂ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਤੁਹਾਨੂੰ ਇਹ ਗੱਲ ਦੀ ਆਸ਼ਵਾਸਨ ਦਵਾਉਣਾ ਕਿ ਇਹ ਘਟਨਾ ਮਾੜੀ ਹੋਈ ਹੈ। ਜੇ ਤੁਹਾਡੇ ਦਿਲ ਨੂੰ, ਕੁਲਜੀਤ ਦੇ ਦਿਲ ਨੂੰ, ਮਨਪ੍ਰੀਤ ਦੇ ਦਿਲ ਨੂੰ, ਕਿਸੇ ਦੇ ਦਿਲ ਨੂੰ ਕੋਈ ਠੇਸ ਬਤੌਰ ਮੇਰੇ ਕਰਕੇ ਲੱਗੀ ਹੈ ਤਾਂ ਮੈਂ ਭਾਈ ਤੁਹਾਡੇ ਸਾਰੇ ਤੋਂ ਮਾਫੀ ਮੰਗ ਲੈਣਾ, ਮੇਰਾ ਹੱਕ ਬਣਦਾ। ਮੈਂ ਜ਼ਿਲ੍ਹਾ ਪ੍ਰਧਾਨ ਆ, ਜੇ ਕੋਈ ਮੇਰੇ ਜ਼ਿਲ੍ਹੇ ਦੇ ਵਿੱਚ ਕੋਈ ਬਾਹਰ ਸਾਡੀ ਪਾਰਟੀ 'ਤੇ ਗੱਲ, ਉਹਦੀ ਰਿਸਪੌਂਸਿਬਿਲਿਟੀ ਮੇਰੀ। ਅਸੀਂ ਗੱਲ ਕਹਿਤੀ, ਉਹਨਾਂ ਨੇ ਕਹਿਤਾ ਠੀਕ ਹੈ ਜੀ, ਗੱਲ ਨਿਬੜ ਗਈ। ਨੈਕਸਟ ਡੇ ਜਾ ਕੇ ਉਹ ਫਿਰ ਹਸਪੀਟਲ ਦਾਖਲ ਹੋ ਗਏ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ, ਮੇਰਾ ਵੀ ਨਾਮ ਲਿਖਾ ਦਿੱਤਾ, ਪੁਲਿਸ ਨੇ ਵੈਰੀਫਾਈ ਕੀਤਾ ਸਾਰਾ। ਸਾਰੇ ਵੈਰੀਫਾਈ ਤੋਂ ਬਾਅਦ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਪ੍ਰੈਸ਼ਰ ਰਾਈਜ਼ ਹੋਣ ਦੇ ਬਾਵਜੂਦ, ਬਹੁਤ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਨਿਆਂ ਕੀਤਾ, ਪਰ ਥੋੜੀ ਜਿਹੀ ਚੂਕ ਵੀ ਕੀਤੀ ਹੈ। ਜੇ ਪਰਚਾ ਬਣਦਾ ਸੀ ਤਾਂ ਗੁਲਜ਼ਾਰ ਖੰਨਾ ਤੇ ਬਣਦਾ ਸੀ, ਉਹਦੀ ਵਾਈਫ ਤੇ ਬਣਦਾ ਸੀ, ਜਿਸ ਨੇ ਉਹਨੂੰ ਪ੍ਰਵੋਕ ਕੀਤਾ ਵੀ ਹੁਣ ਮਾਰ। ਤੁਸੀਂ ਸੁਣ ਸਕਦੇ ਹੋ, ਉਹਦੀ ਵਾਈਫ ਬੋਲ ਰਹੀ ਹੈ ਵੀ ਮਾਰ ਹੁਣ। ਉਸ ਤੋਂ ਬਾਅਦ ਲੋਹੇ ਦੀ ਰੌਡ ਚੱਕ ਕੇ, you can see the video is there, ਕਿ ਉਹ ਕਿਸ ਤਰੀਕੇ ਨਾਲ ਰੌਡ ਮਾਰ ਰਿਹਾ। ਕਿਸੇ ਇੱਕ ਬੰਦੇ ਨੇ ਵੀ ਉਹਨਾਂ ਨੂੰ ਟੱਚ ਕੀਤਾ ਹੋਵੇ ਤਾਂ ਤੁਸੀਂ ਸਾਨੂੰ ਜੋ ਮਰਜ਼ੀ ਕਹਿ ਸਕਦੇ ਹੋ। ਆਪਣੇ ਭਾਰ ਨਾਲ ਸਟੇਜ ਤੋਂ ਥੱਲੇ ਗਿਰੇ ਆ, ਸਟੇਜ ਤੋਂ ਗਿਰ ਕੇ ਉਹਨਾਂ ਦੀ ਉਹਨਾਂ ਦੀ ਦਸਤਾਰ ਉਤਰੀ ਹੈ, ਜੋ ਕਿ ਬਹੁਤ ਮੰਦਭਾਗੀ ਘਟਨਾ। ਔਰ ਸਭ ਤੋਂ ਵੱਡੀ ਗੱਲ, ਉਸ ਮੰਡਲ ਦੇ ਪ੍ਰੈਜ਼ੀਡੈਂਟ ਨੇ ਭਜਨ ਸਿੰਘ ਚਾਪੜਾ, ਕਿਹੜੀ ਕਾਸਟ ਨੂੰ ਬਿਲੋਂਗ ਕਰਦੇ? ਐਸਸੀ ਕਾਸਟ ਨੂੰ, ਰਵਿਦਾਸੀਆ ਕਾਸਟ ਨੂੰ। ਉਸ ਦਫ਼ਤਰ ਦੇ ਦਫ਼ਤਰ ਸਕੱਤਰ ਕੌਣ ਨੇ? ਕੁਲਜੀਤ ਸਿੰਘ ਦੀਵਾ। ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਆ? ਰਵਿਦਾਸੀਆ ਕਾਸਟ ਨੂੰ। ਇੱਕ ਵੀ ਸ਼ਬਦ ਤੁਸੀਂ ਸੁਣਿਆ ਹੋਵੇ ਕਿਸੇ ਨੂੰ ਕੋਈ ਮਾੜੀ ਸ਼ਬਦਾਵਲੀ ਵਰਤੀ ਹੋਵੇ ਜਾਂ ਮਾੜਾ ਸ਼ਬਦ ਕਿਹਾ ਹੋਵੇ? ਸਾਨੂੰ ਤਾਂ ਹੁਣ ਪਤਾ ਲੱਗਿਆ ਸਤਿਕਾਰਯੋਗ ਸਰਦਾਰ ਗੁਲਜ਼ਾਰ ਖੰਨਾ ਜੀ ਬਾਜੀਗਰ ਬਰਾਦਰੀ ਨੂੰ ਬਿਲੋਂਗ ਕਰਦੇ, ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਸਾਨੂੰ ਇਹ ਵੀ ਮੈਨੂੰ ਨਹੀਂ ਸੀ ਪਤਾ, ਮੈਂ ਬਤੌਰ ਪ੍ਰੋਫੈਸਰ ਵੀ ਇਸ ਗੱਲ ਦੀ ਗੱਲ ਕਰਦਾ ਕਿ ਬਾਜੀਗਰ ਬਰਾਦਰੀ ਐਸਸੀ ਵਿੱਚ ਆਉਂਦੀ, ਸਾਨੂੰ ਬਾਅਦ ਚ ਪਤਾ ਲੱਗਾ। ਸਾਨੂੰ ਕਿਸੇ ਨੇ ਸ਼ਬਦ ਹੀ ਨਹੀਂ ਵਰਤਿਆ। ਨਾ ਮੇਰੀ ਫਿਤਰਤ ਹੈ, ਮੇਰੇ ਨਾਲ ਭਜਨ ਸਿੰਘ ਚਾਪੜਾ ਪਿਛਲੇ ਪੱਚੀ ਸਾਲ ਤੋਂ ਕੰਮ ਕਰ ਰਿਹਾ, ਕੁਲਜੀਤ ਸਿੰਘ ਦੀਵਾ ਬਚਪਨ ਤੋਂ ਮੇਰੇ ਨਾਲ ਰਹਿ ਰਿਹਾ। ਜੇ ਮੈਂ ਕਿਤੇ ਠਹਿਰਦਾ, ਮੇਰੇ ਨਾਲ ਠਹਿਰਦੇ ਆ। ਜਿਹੜਾ ਕੁਝ ਮੇਰੇ ਘਰ 'ਚ ਬਣਦਾ, ਅਸੀਂ ਬਰਾਬਰ ਖਾਂਦੇ ਹਾਂ, ਇੱਕ ਥਾਂ ਤੇ ਬੈਠ ਕੇ ਖਾਂਦੇ ਹਾਂ। ਤੇ ਨਾ ਮੇਰੇ ਮਨ 'ਚ ਇਸ ਤਰ੍ਹਾਂ ਦੀ ਕੋਈ ਗੱਲ ਹੈ, ਨਾ ਕਿਸੇ ਹੋਰ ਦੇ ਮਨ ਵਿੱਚ, ਨਾ ਕਿਸੇ ਨੇ ਉਹਨਾਂ ਨੂੰ ਸ਼ਬਦਾਵਲੀ ਗਲਤ ਯੂਜ਼ ਕੀਤੀ ਹੈ, ਨਾ ਕਿਸੇ ਨੇ ਉਹਨਾਂ ਨੂੰ ਮਾਰਿਆ। ਰੌਡ ਉਹ ਮਾਰ ਰਿਹਾ, ਉਸ ਤੋਂ ਬਾਅਦ ਉਹ ਫਿਰ ਪਾਰਟੀ ਦੇ ਵਿਰੁੱਧ ਗਲਤ ਸ਼ਬਦਾਵਲੀ ਯੂਜ਼ ਕਰਦੇ ਆ। ਹੁਣ ਜਿਹੜੀ ਮੁੱਕਦੀ ਗੱਲ ਤੁਹਾਨੂੰ ਦੱਸਣੀ ਹੈ, ਅੱਜ ਪਾਰਟੀ ਨੇ ਕੱਲ੍ਹ ਫੈਸਲਾ ਕਰ ਲਿਆ, ਦੋਹਾਂ ਮੀਆਂ ਬੀਬੀ ਦੀਆਂ ਸੇਵਾਵਾਂ ਜਿਹੜੀਆਂ ਉਹ ਮੈਂ ਬਤੌਰ ਜ਼ਿਲ੍ਹੇ ਵਿੱਚ ਉਹਨਾਂ ਨੂੰ ਲਾਇਆ ਹੋਇਆ ਸੀ। ਮਹਿਲਾ ਮੋਰਚੇ ਦੇ ਪ੍ਰਧਾਨ ਜਿਹੜੇ ਬੀਬੀ ਜਸਵੀਰ ਕੌਰ ਨੇ, ਉਹਨਾਂ ਦੀਆਂ ਸੇਵਾਵਾਂ ਅੱਜ ਤੋਂ ਹੀ ਸਮਾਪਤ ਕੀਤੀਆਂ ਜਾਂਦੀਆਂ ਤੇ ਬਤੌਰ ਮੀਤ ਪ੍ਰਧਾਨ ਜਿਹੜੇ ਉਹਨਾਂ ਦੇ ਹਸਬੈਂਡ ਗੁਲਜਾਰ ਖੰਨਾ ਦੀਆਂ ਸੇਵਾਵਾਂ ਨੇ, ਉਹ ਵੀ ਅੱਜ ਹੀ ਖਤਮ ਕੀਤੀਆਂ ਜਾਂਦੀਆਂ। ਪਾਰਟੀ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ, ਇੱਕ ਦੋ ਦਿਨਾਂ ਦੇ ਵਿੱਚ ਉਹ ਬਿਆਨ ਦੇਣਗੇ। ਪਰ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਇਸ ਗੱਲ ਦੀ ਅਸਮਰੱਥਾ ਜ਼ਾਹਰ ਕਰਦਾ ਕਿ ਮੈਂ ਜਿਹੜੇ ਬੰਦੇ ਪਾਰਟੀ ਦਾ ਪ੍ਰੋਟੋਕੋਲ ਤੋੜ ਰਹੇ ਆ, ਪਾਰਟੀ ਦਾ ਡਿਸਪਲਿਨ ਤੋੜ ਰਹੇ ਆ, ਉਹਨਾਂ ਨੂੰ ਪਾਰਟੀ ਦੇ ਨਾਲ ਆਪਣੇ ਜ਼ਿਲ੍ਹੇ ਵਿੱਚ ਕੰਮ ਕਰਾਉਣ ਤੇ ਮੈਂ ਸਮਰੱਥਾ ਨਹੀਂ ਰੱਖਦਾ। ਕੱਲ੍ਹ ਨੂੰ ਕੋਈ ਵੱਡਾ ਹੈਪਨ ਹੋ ਗਿਆ, ਕੋਈ ਵੱਡੀ ਗੱਲ ਹੋ ਗਈ, ਕਿਉਂਕਿ ਇਨਡਿਸਪਲਿਨ ਕ੍ਰੀਏਟ ਕਰਨਾ ਉਸ ਬੰਦੇ ਦਾ ਤੇ ਉਹਦੀ ਵਾਈਫ ਦਾ ਕੰਮ ਹੈ। ਸੋ ਅਸੀਂ ਅੱਜ ਹੀ ਸੇਵਾਵਾਂ ਖਤਮ ਕਰਕੇ ਤੇ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੀ ਸਲਾਹ ਕਰਕੇ, ਜਦੋਂ ਤੱਕ ਸਾਡੀ ਨਵੀਂ ਅਪੁਆਇੰਟਮੈਂਟ ਨਹੀਂ ਹੋ ਜਾਂਦੀ ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਦੀ, ਉਦੋਂ ਤੱਕ ਇਹ ਸਾਰੀਆਂ ਸੇਵਾਵਾਂ ਨੂਪੁਰ ਚੇਟਲੀ ਜੀ ਨਿਭਾਉਣਗੇ। ਇਸ ਤੋਂ ਬਾਅਦ ਨੂਪੁਰ ਚੇਟਲੀ ਜੀ ਨੂੰ ਅੱਜ ਤੋਂ ਬਾਅਦ ਜ਼ਿਲ੍ਹੇ ਦੀਆਂ ਸਾਰੀਆਂ ਮਹਿਲਾ ਮੋਰਚੇ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਤੇ ਉਹਨਾਂ ਦੀ ਥਾਂ ਤੇ ਐਸਸੀ ਵਿੰਗ ਦੇ ਸਾਡੇ ਬਹੁਤ ਸੀਨੀਅਰ ਆਗੂ ਨੇ, ਪ੍ਰਭਾਰੀ ਨੇ ਇਸ਼ੂ ਦੇ ਸਰਦਾਰ ਗੁਰਦੀਪ ਸਿੰਘ ਭੱਟੀ, ਉਹਨਾਂ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਖੰਨਾ ਜ਼ਿਲ੍ਹੇ ਦਾ ਬਣਾਇਆ ਜਾਂਦਾ ਹੈ। ਨਾਲ ਹੀ ਉਹਨਾਂ ਨੂੰ ਪੈਲ ਦੇ ਮੰਡਲ ਦਾ ਪ੍ਰਭਾਰੀ ਵੀ ਬਣਾਇਆ ਜਾਂਦਾ ਗੁਰਦੀਪ ਜੀ ਨੂੰ। ਸੋ ਇਹ ਤੁਹਾਡੇ ਨਾਲ ਗੱਲ ਕਰਨੀ ਸੀ। ਸਰਦਾਰ ਪਰਮਿੰਦਰ ਸਿੰਘ ਬਰਾੜ, ਜਨਰਲ ਸੈਕਟਰੀ ਪੰਜਾਬ ਤੇ ਜਿਹੜੇ ਡਿਸਪਲਿਨਰੀ ਕਮੇਟੀ ਦੇ ਇੰਚਾਰਜ ਵੀ ਹੈ, ਉਹਨਾਂ ਵੱਲੋਂ ਤੁਹਾਨੂੰ ਆਹ ਸਾਰੀ ਚਿੱਠੀ ਅਸੀਂ ਦੇ ਦਿੰਨੇ ਆ। ਆਹ ਚਿੱਠੀ ਸਾਰੀ ਜਾਰੀ ਹੋ ਗਈ ਉਹਨਾਂ ਦੇ ਖਿਲਾਫ ਤੇ ਬਤੌਰ ਜਨਰਲ ਸੈਕਟਰੀ ਉਹਨਾਂ ਨੇ ਕਿਹਾ ਕਿ ਤੁਸੀਂ ਪਾਰਟੀ ਦਾ ਡਿਸਪਲਿਨ ਭੰਗ ਕੀਤਾ, ਤੁਸੀਂ ਪਾਰਟੀ ਦੀ ਸਾਰੀਆਂ ਮਰਿਆਦਾਵਾਂ ਦੀ ਉਲੰਘਣਾ ਕੀਤੀ ਹੈ। ਸੋ ਅੱਜ ਤੋਂ ਹੀ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਮੇਰੇ ਨਾਲ ਚੱਲ ਰਹੀਆਂ ਸੀ, ਮੈਂ ਅਸਮਰੱਥਾ ਜ਼ਾਹਿਰ ਕਰਦਾ ਕਿ ਕੱਲ੍ਹ ਨੂੰ ਕੋਈ ਹੋਰ ਵੱਡਾ ਹੈਪਨ ਹੋ ਜੇ, ਕੋਈ ਸਾਡੇ ਤੇ ਹੋਰ ਐਲੀਗੇਸ਼ਨ ਲੱਗ ਜਾਵੇ, ਤਾਂ ਉਸ ਗੱਲ ਨੂੰ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਪਾਰਟੀ ਦਾ ਅਕਸ ਲੋਕਾਂ ਦੇ ਵਿੱਚ ਖਰਾਬ ਹੋਵੇ। ਹੁਣ ਜਿਹੜੀ ਗੱਲ ਤੁਹਾਡੇ ਨਾਲ ਮੈਂ ਕਰਨੀ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦਾ ਮੋਟੋ ਕੀ ਹੈ? ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਦਾ ਚਾਰ ਨੁਕਾਤੀ ਪ੍ਰੋਗਰਾਮ ਕੀ ਹੈ? ਸਭ ਤੋਂ ਵੱਡਾ ਪ੍ਰੋਗਰਾਮ ਇਹ ਹੈ ਕਿ ਹਿੰਦੁਸਤਾਨ ਦੇ ਪੰਜਾਬ ਦੇ ਕਿਸਾਨ ਨੂੰ ਪ੍ਰਫੁੱਲਤ ਕਰਨਾ, ਦੂਸਰੇ ਨੰਬਰ ਤੇ ਮਹਿਲਾ ਸਸ਼ਕਤੀਕਰਨ ਨੂੰ ਪ੍ਰਫੁੱਲਤ ਕਰਨਾ, ਹਿੰਦੁਸਤਾਨ ਦੇ ਪੰਜਾਬ ਦੇ ਨੌਜਵਾਨ ਨੂੰ ਪ੍ਰਫੁੱਲਤ ਕਰਨਾ, ਔਰ ਉਸ ਤੋਂ ਵੱਡੀ ਗੱਲ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਦਲਿਤ ਭਾਈਚਾਰੇ ਨੂੰ ਅਪਲਿਫਟ ਕਰਨਾ। ਤੇ ਸਾਡੀ ਪਾਰਟੀ ਦਾ ਮੇਨ ਮੋਟੋ ਹੀ ਇਹ ਹੈ ਕਿ ਜਿਹੜੇ ਦੱਬੇ ਕੁਚਲੇ ਲੋਕ ਹੈ, ਉਹਨਾਂ ਨੂੰ ਪ੍ਰਫੁੱਲਤ ਕਰਨਾ, ਉਹਨਾਂ ਦਾ ਉਥਾਨ ਕਰਨਾ। ਇਹ ਨਰਿੰਦਰ ਭਾਈ ਮੋਦੀ ਦੀ ਸਰਕਾਰ ਦਾ ਦਸ ਸਾਲਾਂ ਤੋਂ ਪ੍ਰੋਗਰਾਮ ਹੈ ਤੇ ਅਗਲੇ ਪੰਜ ਸਾਲ ਦਾ ਵੀ ਪ੍ਰੋਗਰਾਮ ਸਾਡਾ ਆਹੀ। ਸੋ ਕਿਸੇ ਬੰਦੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਹੀਂ ਵਰਤਿਆ ਗਿਆ, ਪਰ ਜੇ ਕੋਈ ਪਾਰਟੀ ਦਾ ਡਿਸਪਲਿਨ ਭੰਗ ਕਰਿਆ ਜਾਊਗਾ ਤਾਂ ਪਾਰਟੀ ਇਸ ਗੱਲ ਦੀ ਸਮਰੱਥਾ ਰੱਖਦੀ ਹੈ, ਪਾਰਟੀ ਨੇ ਆਪਣਾ ਸਿਸਟਮ ਚਲਾਉਣਾ ਹੈ। ਸੋ ਸਾਰੇ ਮੇਰੇ ਵੀਰਾਂ ਨੂੰ, ਜਿੰਨੇ ਹੋਰ ਵੀ ਵੀਰ ਨੇ, ਉਹਨਾਂ ਨੂੰ ਵੀ ਸਨਿਮਰ ਬੇਨਤੀ ਹੈ ਕਿ ਪਾਰਟੀ ਦਾ ਡਿਸਪਲਿਨ, ਪਾਰਟੀ ਦਾ ਡੈਕੋਰਮ ਉਹਨੂੰ ਨਹੀਂ ਤੋੜਨਾ ਚਾਹੀਦਾ। ਇੱਕ ਹੋਰ ਵੀ ਇਸ ਸਾਰੇ ਐਪੀਸੋਡ ਦੇ ਪਿੱਛੇ ਇੱਕ ਲੇਡੀ ਨੇ, ਜਿਨ੍ਹਾਂ ਨੇ ਇਸ ਸਾਰੇ ਐਪੀਸੋਡ ਨੂੰ ਗਰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਵੀ ਇੱਕ ਅੱਧੇ ਦਿਨ ਵਿੱਚ ਸ਼ੋ ਪੋਸਟ ਨੋਟਿਸ ਨੋਟਿਸ ਜਿਹੜਾ ਭੇਜ ਸ਼ੋ ਕਾਜ਼ ਨੋਟਿਸ ਭੇਜਿਆ ਜਾਏਗਾ, ਤਾਂ ਜੋ ਉਹ ਵੀ ਜਿਹੜੀ ਕੋਈ ਅੱਗੇ ਤੋਂ ਗਲਤੀ ਕਰਦੇ ਆ, ਉਸ ਨੂੰ ਦਰੁਸਤ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਪਾਰਟੀ ਦੇ ਮਸਲੇ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਪਾਰਟੀ ਦੇ ਡੈਕੋਰਮ ਦਾ, ਡਿਸਪਲਿਨ ਦਾ ਨਹੀਂ ਪਤਾ। ਉਹ ਅਮ, ਸਤਿਕਾਰਯੋਗ ਨੇ, ਬਟ ਜੇ ਕੋਈ ਪਾਰਟੀ ਦਾ ਡਿਸਪਲਿਨ